ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਗੱਲ ਕਰਦੇ ਹਾਂ ਜੀ ਬਠਿੰਡੇ ਤੋਂ ਇੱਕ ਕੁੜੀ ਰਿਤਿਕਾ, ਤੇ ਉਹਦੇ ਪਤੀ ਦਾ ਕਹਿਣਾ ਸੀ ਵੀ ਮੇਰੀ ਪਤਨੀ ਲਾਪਤਾ ਹੋ ਗਈ ਤੇ ਵੀ ਫੋਨ ਨਹੀਂ ਚੱਕਿਆ। ਇੱਕ ਵਾਰੀ ਚੱਕਿਆ ਤਾਂ ਉਹਦੀ ਸਹੇਲੀ ਨੇ, ਇਹ ਕਹਿੰਦੀ ਮੈਂ ਆਪਦੀ ਸਹੇਲੀ ਦੇ ਨਾਲ ਆ, ਤੇ ਪਰ ਉਹ ਜਿਹੜੇ ਰੋਣ ਵਾਲੇ ਮਗਰਮੱਛ ਦੇ ਹੰਝੂ ਸੁੱਟਦਾ ਸੀ ਤੇ ਉਹ ਸਰਾਸਰ ਝੂਠੇ ਨੇ, ਜਿਹੜਾ ਕਿ ਉਹ ਕਾਤਲ ਹੀ ਆਪ ਆਗਾ। ਦੋ ਸਾਲ ਦਾ ਕਹਿੰਦੇ ਉਹਨਾਂ ਦੇ ਮੁੰਡਾ ਵੀ ਆ, ਤਿੰਨ ਸਾਲ ਹੋ ਗਏ ਸੀ ਲਵ ਮੈਰਿਜ ਹੋਈ ਨੂੰ। ਤੇ ਰਿਤਿਕਾ ਦੀ ਮਾਂ ਨੂੰ ਕਹਿੰਦਾ ਵੀ ਤੁਹਾਡੀ ਕੁੜੀ ਹੈ ਨਹੀਂ ਕਿਤੇ, ਆ ਵੀ ਘਰੋਂ ਗਈ ਹੋਈ ਆ ਵਾਹਵਾ ਟਾਈਮ ਦੀ ਤੇ ਵੀ ਫੋਨ ਨਹੀਂ ਚੱਕ ਰਹੀ। ਪਰ ਪਤਾ ਉਹਦੇ ਮਾਪਿਆਂ ਨੂੰ ਵੀ ਨਹੀਂ ਸੀਗਾ ਵੀ ਸਾਡੀ ਧੀ ਦਾ ਕਾਤਲ ਹੀ ਇਹ ਹੈਗਾ। ਰੋ ਰੋ ਕੇ ਉਹ ਪਿਆਰ ਜਤਾ ਰਿਹਾ ਸੀ, ਮੇਰੀ ਪਤਨੀ ਲਾਪਤਾ ਹੋ ਗਈ, ਮੇਰੀ ਪਤਨੀ ਐਂ ਹੋ ਗਿਆ, ਵਾਹ ਹੋ ਗਿਆ, ਤੇ ਜਿਹੜਾ ਕਿ ਸੱਚਾਈ ਕੁਛ ਹੋਰ ਹੀ ਸੀਗੀ। ਤੇ ਜਦੋਂ ਪਤਾ ਲੱਗਿਆ ਫੇਰ ਕਹਿੰਦਾ ਉਹਦਾ ਤਾਂ ਕਿਸੇ ਨਾਲ ਅਫੇਅਰ ਚੱਲ ਰਿਹਾ ਸੀ, ਉਹਦਾ ਐਂ ਚੱਲ ਰਿਹਾ ਸੀ, ਮੈਂ ਤਾਂ ਤਾਂ ਮਾਰੀ ਆ, ਮੈਂ ਆਏਂ ਆ ਵਾਹ ਗਾ। ਫਿਰ ਗੱਲਾਂ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਤੇ ਪਤਾ ਪਤਾ ਹੀ ਆ ਫਿਰ ਤੁਹਾਨੂੰ ਵੀ ਨਿਕਲਣਾ ਕਿੱਥੇ ਮਿਲਦਾ ਉਹਨੂੰ। ਉਹਨੇ ਫੋਨ ਕਰਕੇ ਸੱਦਿਆ, ਕਹਿੰਦੀ ਵੀ ਮੈਂ ਫਲਾਨੀ ਥਾਂ ਖੜ੍ਹੀ ਆ ਤੇ ਮੈਨੂੰ ਆ ਕੇ ਤੂੰ ਲੈ ਜਾ। ਤੇ ਉੱਥੇ ਆਇਆ ਤੇ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਮੁੜ ਕੇ ਝੂਠ ਮੂਠ ਦੇ ਡੇਗਣ ਲੱਗ ਗਿਆ ਹੰਝੂ। ਜਿਹੜਾ ਕਿ ਇਹ ਬਹੁਤ ਵਧੀਆ ਪਵਿੱਤਰ ਰਿਸ਼ਤਾ ਬਣਾਇਆ ਗਿਆ ਗਾ, ਪਰ ਇਹ ਦੁਨੀਆ ਨੇ ਇਹਨਾਂ ਨੂੰ ਸ਼ਰਮਿੰਦਾ ਕਰ ਦਿੱਤਾ, ਇਹ ਰਿਸ਼ਤਿਆਂ ਨੂੰ ਵੀ। ਨਾ ਹੀ ਤਾਂ ਇਹ ਕੁੜੀਆਂ ਦੇਖਦੀਆਂ ਤੇ ਨਾ ਹੀ ਦੇਖਦੇ ਨੇ ਇਹ ਮੁੰਡੇ। ਇਹ ਨਹੀਂ ਪਤਾ ਕੁੜੀਆਂ ਰਲ ਕੇ, ਆਹ ਦੇਖ ਥੋੜ੍ਹਾ ਜਿਹਾ ਚਿਰ ਹੋ ਗਿਆ ਹਰਪਿੰਦਰ ਕੌਰ ਦਾ ਕੇਸ ਸਾਹਮਣੇ ਆਇਆ ਸੀ ਤੇ ਉਹਨੇ ਆਪਦੇ ਆਸ਼ਿਕ ਦੇ ਨਾਲ ਰਲ ਕੇ ਆਪਦੇ ਪਤੀ ਦਾ ਹੀ ਕਤਲ ਕਰ ਦਿੱਤਾ ਸੀ।
ਤੇ ਇਹ ਲਾ ਲਓ ਵੀ ਇਹਨੇ ਕੀ ਕੀਤਾ, ਇਹਨੇ ਆਪਦੀ ਪਤਨੀ ਦਾ ਹੀ ਕਤਲ ਕਰ ਦਿੱਤਾ। ਤੇ ਫਿਰ ਸੱਚਾ ਬਣਦਾ ਮੂਹਰੇ ਆਉਂਦਾ ਗਾ, ਬਿਆਨਾਂ 'ਚ ਆਪ ਹੀ ਫਸ ਜਾਂਦਾ ਗਾ। ਤੇ ਮੇਰੇ ਘਰਾਂ ਵਾਲੀ ਐਂ ਲਾਪਤਾ ਹੋ ਗਈ ਜੀ, ਆਏਂ ਆ ਬਾਗਾ। ਉਹਦੀ ਮਾਤਾ ਨੂੰ ਵੀ ਦੱਸ ਦਿੰਦਾ, ਰਿਤਿਕਾ ਦੀ ਮਾਂ ਨੂੰ ਵੀ ਫੋਨ ਕਰਕੇ ਕਹਿ ਦਿੰਦਾ ਵੀ ਤੁਹਾਡੀ ਕੁੜੀ ਲਾਪਤਾ ਗਈ, ਘਰੇ ਹੈ ਨਹੀਂ। ਝੂਠ ਮੂਠ ਦੇ ਜਾ ਕੇ ਐਵੇਂ ਹੰਝੂ ਕੇਰਦਾ ਰਿਹਾ, ਜਿਹੜਾ ਕਿ ਕਾਤਲ ਤਾਂ ਆਪ ਹੀ ਸੀ। ਪਰ ਉਹਨਾਂ ਨੇ ਆ ਤਾਂ ਕੁਛ ਨਹੀਂ ਸੋਚਿਆ ਵੀ ਨਾਲੇ ਜਿਹੜਾ ਉਹ ਦੋ ਸਾਲ ਦਾ ਬੱਚਾ, ਉਹਦਾ ਕੋਈ ਕਸੂਰ ਨਹੀਂ, ਉਹ ਤਾਂ ਰੁਲ ਗਿਆ। ਉਹਨੂੰ ਵਿਚਾਰੇ ਨੂੰ ਸਾਰੀ ਉਮਰ ਮਾਂ ਨਹੀਂ ਮਿਲਣੀ ਤੇ ਪਿਓ ਵੀ ਖੁੰਝ ਗਿਆ, ਉਹਨੂੰ ਹੋ ਗਈ ਸਜ਼ਾ। ਜਦੋਂ ਉਹਦੇ ਬਿਆਨ ਸਾਹਮਣੇ ਆ ਗਏ, ਉਹਨੂੰ ਤਾਂ ਸਜ਼ਾ ਹੋਣੀ ਸੀ ਜਦੋਂ ਕੰਮ ਹੀ ਉਹਨੇ ਇਹੋ ਜਿਹਾ ਕੀਤਾ ਸੀ। ਪਰ ਦੁਨੀਆ ਨੂੰ ਹੋਈ ਪਤਾ ਨਹੀਂ ਕੀ ਜਾਂਦਾ, ਆਪਦਾ ਹੀ ਘਰ ਦਾ ਭੇਤੀ ਲੰਕਾ ਢਾਵੇ। ਫਿਰ ਤਾਂ ਕਹਿੰਦੇ ਹੁੰਦੇ ਨੇ ਖੇਤ ਨੂੰ ਜਦੋਂ ਬਾੜ ਹੀ ਖਾਣ ਲੱਗ ਗਈ ਤੇ ਖੇਤ ਬਚੂ ਕਾਹਦੇ ਸਿਰ ਤੇ? ਬੰਦੇ ਨੂੰ ਬੁੜੀ ਤੇ ਵਿਸ਼ਵਾਸ ਨਹੀਂ, ਬੁੜੀ ਨੂੰ ਬੰਦੇ ਤੇ ਵਿਸ਼ਵਾਸ ਨਹੀਂ। ਜਿਹੜਾ ਇਹ ਬੁੜੀਆਂ ਨੇ, ਇਹ ਇੰਨਾ ਸੋਹਣੇ ਰਿਸ਼ਤੇ ਨੂੰ ਖਰਾਬ ਕਰਦੀਆਂ ਨੇ ਤੇ ਇਹਨਾਂ ਨੂੰ ਭੋਰਾ ਹੀ ਸ਼ਰਮ ਨਹੀਂ ਆਉਂਦੀ ਵੀ ਆਪਦੇ ਜਿਹੜੇ ਨਾ ਆਪਾਂ ਨੂੰ ਮਾਂ ਪਿਓ ਨੇ ਆਪਾਂ ਨੂੰ ਲੜ ਲਾਇਆ ਹੁੰਦਾ, ਵੀ ਆਪਾਂ ਉਹਨੂੰ ਛੱਡ ਕੇ ਤੇ ਆਪਾਂ ਕਿਧਰੇ ਹੋਰ ਮੂੰਹ ਮਾਰਦੀਆਂ। ਸ਼ਰਮ ਤਾਂ ਕੁੜੀਆਂ ਨੂੰ ਵੀ ਨਹੀਂ ਹੈਗੀ ਗੀ ਤੇ ਨਾ ਹੀ ਮੁੰਡਿਆਂ ਨੂੰ ਆ। ਤੇ ਆਪਦੇ ਘਰਾਂ ਵਾਲਿਆਂ ਨਾਲੋਂ ਚੰਗੇ ਹੋ ਜਾਂਦੇ ਹੁੰਦੇ ਨੇ ਬੇਗਾਨੇ, ਜਿਹੜਾ ਕਿ ਹੋਰਾਂ ਨਾਲ। ਹੁਣ ਹੁਣ ਕੀ ਮਿਲਿਆ ਨਤੀਜਾ, ਕੀ ਨਿਕਲਿਆ ਇਹਦਾ? ਜੇ ਉਹਦਾ ਗਲਤ ਦਾ ਪਤਾ ਲੱਗਿਆ ਤਾਂ ਉਹਨੇ ਉਹਨੂੰ ਮਾਰਿਆ, ਆਪ ਜੇਲ੍ਹ 'ਚ ਬਹਿ ਗਿਆ, ਤਾਂ ਉਹ ਜਵਾਕ ਦੇ ਕੋਈ ਕਸੂਰ ਨਹੀਂ ਸੀ, ਉਹਦਾ ਕੋਈ ਕਸੂਰ ਵੀ ਨਹੀਂ ਸੀ, ਨਾ ਉਹਦੀ ਕੋਈ ਗਲਤੀ ਸੀ, ਜਿਹੜਾ ਕਿ ਉਹ ਰੁਲ ਗਿਆ। ਮਾਂ ਤਾਂ ਰੱਬ ਨੇ ਖੋਹ ਲਈ, ਮਾਂ ਤਾਂ ਊਂ ਉਹ ਹੋ ਗਈ ਤੇ ਪਿਓ ਨੂੰ ਦੇਖ ਲਓ ਵੀ ਜੇਲ੍ਹ ਹੋ ਗਈ, ਉਹ ਬੱਚਾ ਤਾਂ ਰੁਲ ਗਿਆ। ਹਾਂ ਕਹਿੰਦੇ ਆ ਵੀ ਵਿਸ਼ਵਾਸ ਜਿਹੜਾ ਗਾ ਬਹੁਤ ਵੱਡੀ ਚੀਜ਼ ਆ, ਯਕੀਨ ਕਰਨਾ ਗਲਤ ਨਹੀਂ ਹੈਗਾ ਗਾ, ਪਰ ਜਿਹੜਾ ਆਹ ਧੋਖੇ ਦੇ ਦਿੰਦੀਆਂ ਬੁੜੀਆਂ, ਬੰਦੇ ਆਪਦੇ ਪ੍ਰੇਮੀ ਨਾਲ ਰਲ ਕੇ ਆਪਦੇ ਘਰਾਂ ਵਾਲੇ ਨੂੰ ਮਾਰ ਦਿੰਦੇ ਨੇ ਤੇ ਬੰਦੇ ਆਪਦੀਆਂ ਘਰਾਂ ਵਾਲੀਆਂ ਦਾ ਹੀ ਕਤਲ ਕਰ ਦਿੰਦੇ ਨੇ। ਇਸ ਲਈ ਕਹਿੰਦੇ ਆ ਵੀ ਇਹ ਕੰਮਾਂ ਤੋਂ ਬਚੋ। ਤੇ ਮੈਂ ਪਰਸੋਂ ਵੀ ਪਾਈ ਸੀ ਇਹ ਨਿਊਜ਼, ਤੇ ਉਦੋਂ ਵੀ ਉਹਦੇ ਘਰਾਂ ਵਾਲੇ ਦਾ ਕਹਿਣਾ ਸੀਗਾ ਵੀ ਮੇਰੀ ਪਤਨੀ ਲਾਪਤਾ ਗਈ। ਉਹ ਜੀ ਫੋਨ ਚੱਕਿਆ ਇੱਕ ਵਾਰੀ ਉਹਦੀ ਸਹੇਲੀ, ਉਹ ਕਹਿੰਦੀ ਮੈਂ ਆਪਦੀ ਸਹੇਲੀ ਨਾਲ ਆ ਤੇ ਮੈਂ ਆਪਦੀ ਘਰਾਂ ਵਾਲੀ ਦੇ ਮੰਮੀ ਨਾਲ ਗੱਲ ਕੀਤੀ ਵੀ ਉਹ ਕਹਿੰਦੀ ਵੀ ਉਹਨਾਂ ਨਾਲ ਮੈਂ ਗੱਲ ਕੀਤੀ, ਉਹਨਾਂ ਨੂੰ ਮੈਂ ਕਿਹਾ ਵੀ ਤੁਹਾਡੀ ਕੁੜੀ ਘਰੇ ਨਹੀਂ ਹੈਗੀ, ਵੀ ਐਂ ਕਰਕੇ ਜੀ ਲਾਪਤਾ ਗੀ। ਉਹ ਡਰਦਾ ਸੀ ਆਪਦੇ ਪਾਲਿਓਂ ਵੀ ਮੇਰੇ ਤੇ ਕੋਈ ਗੱਲ ਨਾ ਆ ਜੇ, ਪਰ ਤੁਹਾਨੂੰ ਵੀ ਪਤਾ ਹੀ ਹੈ ਕਾਨੂੰਨ ਦੇ ਹੱਥ ਬਹੁਤ ਲੰਮੇ ਨੇ ਤੇ ਇਹਨਾਂ ਨੇ ਤਾਂ ਖੋਜ ਕੱਢ ਹੀ ਲੈਣੀ ਹੁੰਦੀ ਹੈ। ਗੱਲ ਤਾਂ ਭਾਵੇਂ ਖੂਹ ਦੇ ਵਿੱਚ ਹੋਵੇ, ਉਹ ਵੀ ਬਾਹਰ ਨਿਕਲ ਆਉਂਦੀ ਹੈ। ਕਿੱਡਾ ਵੱਡਾ ਕੋਈ ਮੁਜਰਮ ਆ, ਪਰ ਇਹ ਸੱਚਾਈ ਤਾਂ ਸਾਹਮਣੇ ਆਉਣੀ ਹੁੰਦੀ ਹੈ। ਇਹ ਲੋਕ ਕਿਉਂ ਭੁੱਲ ਜਾਂਦੇ ਨੇ ਵੀ ਅਸੀਂ ਐਡਾ ਵੱਡਾ ਕਾਂਡ ਕਰਕੇ ਤੇ ਬਚ ਰਹਾਂਗੇ? ਕਿੱਡੇ ਹੂੰ ਝੂਠ ਮੂਠ ਦੇ ਹੰਝੂ ਕੇਰੇ ਉਹਨੇ, ਬਹੁਤ ਜਤਾਇਆ ਉਹਨੇ ਵੀ ਮੈਂ ਆਪਦੇ ਘਰ ਵਾਲੀ ਨੂੰ ਬਹੁਤ ਪਿਆਰ ਕਰਦਾ ਜੀ, ਆਏਂ ਆ ਜੀ, ਵਾਹ ਜੀ, ਪਰ ਸੱਚਾਈ ਕਦੇ ਲੁਕੀ ਨਹੀਂ ਰਹਿੰਦੀ, ਸੱਚਾਈ ਨੇ ਤਾਂ ਮੂਹਰੇ ਆ ਹੀ ਜਾਣਾ ਹੁੰਦਾ ਗਾ। ਦੁਨੀਆ ਨੂੰ ਹੋਈ ਪਤਾ ਨਹੀਂ ਕੀ ਜਾਂਦਾ, ਦੁਨੀਆ ਜਾਈ ਪਤਾ ਨਹੀਂ ਕਿੱਧਰ ਜਾਂਦੀ ਹੈ। ਕਿ ਆਪਦੇ ਘਰਾਂ ਕੁੜੀਆਂ ਆਪਦੇ ਘਰਾਂ ਵਾਲੇ ਨੂੰ ਮਾਰਨ ਦੀ ਕੋਸ਼ਿਸ਼ ਕਰਦੀਆਂ ਨੇ ਤੇ ਬੰਦੇ ਆਪਦੇ ਪਤਨੀਆਂ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਨੇ। ਪਤਾ ਨਹੀਂ ਲੋਕਾਂ ਨੂੰ ਹੋਈ ਕੀ ਜਾਂਦਾ। ਤੇ ਵਿਸ਼ਵਾਸ ਹੈ ਜਿਹੜੇ ਬਹੁਤ ਵੱਡੀ ਚੀਜ਼ ਆ, ਯਕੀਨ, ਤੇ ਜਿਹੜਾ ਸ਼ੱਕ ਹੁੰਦਾ, ਸ਼ੱਕ ਇਹ ਘਰ ਪੱਟ ਦਿੰਦਾ ਗਾ। ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਬੈਲ ਤੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਦਿਓ। ਧੰਨਵਾਦ ਜੀ।